ਅੰਡੇ ਲਏ ਆ ਉਬਾਲ।
ਤੂੰ ਵੀ ਖਾ ਲਾ।
तीन अंडे की सफ़ेदी और आधे घंटे बाद ਗ੍ਰੀਨ ਟੀ।
ਇਸ ਤਰ੍ਹਾਂ ਇਹੋ ਜਿਹੀ ਡਾਈਟ ਰੱਖ ਆਪਣੀ।
ਤਿੰਨ ਆਂਡੇ, ਕਾਲੀ ਮਿਰਚ, ਫਿਲਹਾਲ ਤੇ ਪੰਜ ਹੀ ਆ, ਕਾਲੀ ਮਿਰਚ ਤੇ ਕਾਲਾ ਨਮਕ।
ਕਾਲੀ ਮਿਰਚ ਕੀ ਕਰਨੀ ਹੈ?
ਕਾਲੇ ਮ, ਕਾਲੀ ਮਿਰਚ ਨਾਲ ਥੋੜ੍ਹਾ ਜਿਹਾ ਵਧੀਆ ਟੇਸਟ ਆਉਂਦਾ ਤੇ ਹਜਮ ਹੋ ਜਾਂਦੇ।
ਸਾੜ ਪੈਣਾ ਢਿੱਡ 'ਚ।
ਉਹ ਕੋਈ ਗੱਲ ਨਹੀਂ, ਕਾਲੀ ਮਿਰਚ ਸਭ ਤੋਂ ਬੈਸਟ ਆ।
ਸਾੜ ਪਾਉਣ ਲਈ।
ਨਹੀਂ ਯਾਰ, ਇੱਧਰ ਰੱਖੀ ਹੋਣਾ।
ਕੱਟ ਹੀ ਪਾਈ ਮੇਰੇ ਚ। ਉਹ ਤੇਰਾ ਭਲਾ ਹੋ ਜੇ। ਬਸ।
ਤੇਰਾ ਭਲਾ ਤੇ ਤੇਰਾ ਬਹਿ ਬੇੜਾ ਕਹਿੰਦਾ ਹੁੰਦਾ।
ਚੱਲ ਚੱਲ, ਬਸ ਇਹ ਬਹੁਤ ਆ। ਫਿੱਕੇ ਸਵਾਦ ਲੱਗਦੇ ਆ।